ਦੇਖੋ ਬਾਈ ਜੀ, ਖੇਤਾਂ ਦਾ ਸੀਨ, ਕਿੰਨਾ ਸੋਹਣਾ ਮਾਹੌਲ ਹੈ, ਕਿੰਨਾ ਕਿੰਨੀ ਸੋਹਣੀ ਸੀਨਰੀ ਬਣੀ ਹੋਈ ਹੈ। ਦੇਖੋ, ਦੂਰ ਤੱਕ ਹਰਿਆਵਲੀ ਦਿਸਦੀ ਹੈ। ਜਿਵੇਂ ਕਹਿੰਦੇ ਹੁੰਦੇ ਪਿੰਡਾਂ ਵਿੱਚ ਰੱਬ ਵਸਦਾ, ਤੇ ਸਾਡੇ ਖੇਤਾਂ ਵਿੱਚ ਵੀ ਰੱਬ ਹੀ ਵਸਦਾ ਹੈ। ਇੱਧਰ ਦੇਖੋ, ਅੱਜ ਜਗਵਿੰਦਰ ਸਿੰਘ ਨੇ ਲਾਤੀਆਂ ਸਿਆਲ ਵਾਲੀਆਂ ਸਬਜ਼ੀਆਂ। ਹਾਂ ਬਈ, ਕੀ ਕੀ ਕੁਛ ਲਾਤਾ? ਮੂਲੀਆਂ ਲਾਤੀਆਂ, ਮੂਲੀਆਂ, ਪਾਲਕ, ਧਨੀਆ, ਮੇਥੀ, ਮੇਥੇ, ਸਲਗਮ, ਸਾਰਾ ਕੁਝ ਲਾਤਾ ਹੈ। ਹੋਊਗਾ ਯਾਰ, ਜਦੋਂ ਲਾਤਾ ਬਾਈ। ਇਹ ਸਬਜ਼ੀ ਦਾ ਬਹੁਤ ਸ਼ੌਕੀਨ ਆ ਮੁੰਡਾ, ਤੇ ਚਾਹੀਦਾ ਵੀ ਹੈ। ਜਿੰਨੀ ਕੁ ਆਪਣੇ ਘਰੇ ਤਕਰੀਬਨ ਆਪਾਂ ਖਾਂਦੇ ਆ, ਉਨੀ ਕੁ ਤਾਂ ਆਪਾਂ ਨੂੰ ਉਗਾਉਣੀ ਚਾਹੀਦੀ ਹੈ ਨਾ। ਅੱਜ ਕੱਲ੍ਹ ਸਬਜ਼ੀ ਬਹੁਤ ਜ਼ਹਿਰ ਯੁਕਤ ਮਿਲ ਰਹੀ ਹੈ, ਤੇ ਕੋਸ਼ਿਸ਼ ਕਰਿਆ ਕਰੋ ਜਿਵੇਂ ਜਗਵਿੰਦਰ ਸਿੰਘ ਲਾ ਰਿਹਾ ਹੈ। ਤੇ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਹੁਣ ਸਬਜ਼ੀਆਂ ਭਾਈ, ਸਿਆਲੂ ਰੁੱਤ ਦੀਆਂ ਸਬਜ਼ੀਆਂ ਦੀ ਰੁੱਤ ਆ ਗਈ, ਤੇ ਸਾਰੇ ਆਪਣੇ ਥੋੜ੍ਹੀ ਥੋੜ੍ਹੀਆਂ ਸਬਜ਼ੀਆਂ ਲਾਓ ਤਾਂ ਕਿ ਆਪ ਦੇ ਜੋਗੀ ਸਬਜ਼ੀ ਘਰੇ ਹੀ ਪੈਦਾ ਕੀਤੀ ਜਾਵੇ। ਆਹ ਦੇਖੋ, ਵੱਟਾਂ ਬਣਾ ਕੇ ਵੀਰੇ ਨੇ ਸਾਰਾ ਕੁਝ ਲਾਤਾ।